ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਮੁਕਾਰੋਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪੰਜਾਬ। ਲਾਂਡਰਾਂ ਤੋਂ 17 ਕਿਲੋਮੀਟਰ ਦੂਰ ਸਰਹੰਦ ਰੋਡ ਤੇ ਸੱਜੇ ਪਾਸੇ ਛੋਟੀ ਜਿਹੀ ਆਬਾਦੀ ਵਾਲਾ ਪਿੰਡ ਹੈ ਮੁਕਾਰੋਪੁਰ। ਪਿੰਡ ਦੀਆਂ ਦੋਵੇਂ ਫਿਰਨੀਆਂ ਆਪਾਂ ਨੂੰ ਗੁਰੂ ਘਰ ਦੇ ਨਾਲ ਹੀ ਜੋੜਦੀਆਂ ਨੇ। ਪਿੰਡ ਤੋਂ 1 ਕਿਲੋਮੀਟਰ ਅੰਦਰ ਰੈਲੋ ਰੋਡ ਤੇ ਆਪਾਂ ਨੂੰ ਗੁਰੂ ਘਰ ਦੀ ਅਲੌਕਿਕ ਤੇ ਸੁੰਦਰ ਇਮਾਰਤ ਦੇ ਦਰਸ਼ਨ ਹੁੰਦੇ ਹਨ। ਗੁਰੂ ਘਰ ਦੀ ਐਂਟਰੈਂਸ ਦੇ ਸੱਜੇ ਪਾਸੇ ਜੋੜਾ ਘਰ ਅਤੇ ਪਾਰਕਿੰਗ ਹੈ। ਥੋੜ੍ਹਾ ਜਿਹਾ ਚੱਲਣ ਤੋਂ ਬਾਅਦ ਦਰਬਾਰ ਸਾਹਿਬ ਨੂੰ ਜਾਣ ਵਾਲਾ ਰਸਤਾ ਦਿਖਾਈ ਦਿੰਦਾ ਹੈ। ਦਰਬਾਰ ਸਾਹਿਬ ਦੀ ਐਂਟਰੈਂਸ ਤੇ ਹੀ ਗੁਰੂ ਘਰ ਦਾ ਇਤਿਹਾਸ ਲਿਖਿਆ ਹੋਇਆ ਹੈ ਅਤੇ ਹੱਥ ਨਾਲ ਲਿਖਿਆ ਹੋਇਆ ਇੱਕ ਲੈਟਰ ਵੀ ਹੈ, ਜੋ ਇਸ ਇਤਿਹਾਸ ਦਾ ਪ੍ਰਮਾਣ ਹੈ। ਉਸ ਦੇ ਨਾਲ ਨਾਲ ਸਰਦਾਰ ਪ੍ਰਿਤਪਾਲ ਸਿੰਘ ਬੜੀ ਵੱਲੋਂ ਇਸ ਇਤਿਹਾਸ ਤੇ ਲਿਖੀ ਇੱਕ ਕਵਿਤਾ ਦੇ ਫਲੈਕਸ ਵੀ ਲੱਗੇ ਹੋਏ ਹਨ। ਹੁਣ ਗੱਲ ਕਰਦੇ ਹਾਂ ਇਸ ਗੁਰੂ ਘਰ ਦੇ ਇਤਿਹਾਸ ਬਾਰੇ। 1732 ਈਸਵੀ ਨੂੰ ਗੁਰੂ ਸਾਹਿਬ ਰੋਪੜ, ਆਲਮਗੜ੍ਹ ਤੇ ਰੈਲੋ ਤੋਂ ਹੁੰਦੇ ਹੋਏ ਇਸ ਸਥਾਨ ਤੇ ਰੁਕੇ। ਆਪ ਜੀ ਇੱਥੇ ਇੱਕ ਛੱਪੜ ਦੇ ਕੰਢੇ ਉੱਪਰ ਬੇਰੀ ਦੇ ਝਾੜ ਥੱਲੇ ਬਿਰਾਜੇ। ਮਾਈ ਮਾੜੀ, ਜੋ ਆਪਣੇ ਪਤੀ ਰੂਪ ਚੰਦ ਦੀ ਰੋਟੀ ਲੈ ਖੇਤ ਆਈ ਸੀ, ਉਹਨੇ ਦੇਖ ਆਪ ਜੀ ਨੂੰ ਨਮਸਕਾਰ ਕੀਤਾ। ਆਪਣੇ ਪਤੀ ਨੂੰ ਨਾਲ ਲੈ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਅਤੇ ਸੇਵਾ ਕਰਨ ਦੀ ਆਗਿਆ ਲਈ। ਰੂਪ ਚੰਦ ਨੇ ਗੁਰੂ ਸਾਹਿਬ ਦੀ ਤਨ ਮਨ ਤੋਂ ਸੇਵਾ ਕੀਤੀ ਅਤੇ ਅਰਜ਼ ਕੀਤਾ ਕਿ ਮੇਰੀ ਉਮਰ 45 ਸਾਲ ਤੋਂ ਵੱਧ ਹੈ, ਮੈਨੂੰ ਕੋਈ ਔਲਾਦ ਨਹੀਂ। ਆਪ ਜੀ ਕਿਰਪਾ ਕਰੋ, ਪੁੱਤਰ ਦੀ ਦਾਤ ਬਖਸ਼ੋ ਪਾਤਸ਼ਾਹ। ਆਪ ਜੀ ਨੇ ਹੁਕਮ ਕੀਤਾ, ਲੰਗਰ ਲਾਓ, ਸੇਵਾ ਕਰੋ, ਆਏ ਸਿੱਖ ਸਾਧੂ ਦੀ ਸੇਵਾ ਕਰੋ। ਰੂਪ ਚੰਦ ਨੇ 700 ਵਿੱਘਾ ਜ਼ਮੀਨ ਗੁਰੂ ਘਰ ਦੇ ਨਾਮ ਕਰਾਈ। ਆਪ ਜੀ ਨੇ ਸੱਤ ਪੁੱਤਰਾਂ ਦੀ ਦਾਤ ਬਖਸ਼ੀ। ਆਪ ਜੀ ਨੇ ਕਿਹਾ, ਜੋ ਇਸ ਛੱਪੜ ਵਿੱਚ ਇਸ਼ਨਾਨ ਕਰੇਗਾ, ਉਸ ਦੇ ਸਾਰੇ ਰੋਗ ਹਰ ਜਾਣਗੇ। ਉਸ ਸਥਾਨ ਉੱਪਰ ਪਵਿੱਤਰ ਸਰੋਵਰ ਸਾਹਿਬ ਅੱਜ ਵੀ ਮੌਜੂਦ ਹੈ। ਸੰਗਤਾਂ ਦਾ ਭਲਾ ਕਰਦੇ ਹੋਏ 17 ਦਿਨ ਇਸ ਸਥਾਨ ਤੇ ਰਹੇ ਤੇ ਫਿਰ ਦਿੱਲੀ ਵੱਲ ਚੱਲ ਪਏ। ਗੁਰੂ ਘਰ ਦੇ ਵਿੱਚ ਲੰਗਰ ਹਾਲ ਅਤੇ ਦੂਰੋਂ ਚੱਲ ਆਈ ਸੰਗਤ ਦੀ ਰਿਹਾਇਸ਼ ਦੀ ਵੀ ਪ੍ਰਬੰਧ ਹੈ। ਇਹ ਸੀ ਸਾਡੀ ਇੱਕ ਨਿੱਕੀ ਜਿਹੀ ਕੋਸ਼ਿਸ਼ ਗੁਰੂ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਯਾਦਗਾਰ ਬਣਾਉਣ ਲਈ। ਉਮੀਦ ਆ ਤੁਹਾਨੂੰ ਪਸੰਦ ਆਇਆ ਹੋਊ। ਇਤਿਹਾਸ ਬਾਰੇ ਕੁਝ ਸਿੱਖਣ ਨੂੰ ਮਿਲਿਆ ਤਾਂ ਜਾਣਕਾਰੀ ਹੋਰਾਂ ਤੱਕ ਜ਼ਰੂਰ ਪਹੁੰਚਾਉਣਾ। ਧੰਨਵਾਦ ਜੀ।